ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜੀ ਉਸ ਵਿਸ਼ੇ ਤੇ ਕਿ ਕਿਸ ਤਰ੍ਹਾਂ ਇੱਕ ਨਲਾਇਕ ਜਿਹਾ ਬੱਚਾ ਮੂਲ ਮੰਤਰ ਦਾ ਜਾਪ ਕਰਨ ਦੇ ਕਾਰਨ ਅੱਗੇ ਚੱਲ ਕੇ ਰਾਸ਼ਟਰਪਤੀ ਬਣ ਗਿਆ। ਗੱਲ ਉਦੋਂ ਦੀ ਆ ਜਦੋਂ ਸਰਦਾਰ ਮਿਹਰਬਾਨ ਸਿੰਘ ਸਿੰਗਾਪੁਰ, ਪਾਕਿਸਤਾਨ ਦੇ ਕਿਸੇ ਗੁਰਦੁਆਰੇ ਵਿੱਚ ਦਰਸ਼ਨਾਂ ਲਈ ਗਏ। ਉੱਥੇ ਉਹਨਾਂ ਦੀ ਮੁਲਾਕਾਤ ਉੱਥੇ ਦੇ ਰਾਸ਼ਟਰਪਤੀ ਮੁਹੰਮਦ ਅਯੂਬ ਖਾਨ ਨਾਲ ਹੁੰਦੀ ਹੈ। ਮੁਹੰਮਦ ਅਯੂਬ ਖਾਨ ਨੇ ਸਰਦਾਰ ਸਾਹਿਬ ਨੂੰ ਆਪਣੇ ਘਰ ਚਾਹ ਪਾਣੀ ਤੇ ਬੁਲਾਇਆ। ਜਦੋਂ ਸਰਦਾਰ ਸਾਹਿਬ ਉਹਨਾਂ ਦੇ ਘਰ ਗਏ ਤਾਂ ਦੀਵਾਰ ਉੱਤੇ ਇਹ ਲੱਗੀ ਪੇਂਟਿੰਗ ਨੂੰ ਦੇਖ ਕੇ ਹੈਰਾਨ ਰਹਿ ਗਏ, ਕਿਉਂਕਿ ਉਸ ਉੱਪਰ ਮੂਲ ਮੰਤਰ ਦਾ ਜਾਪ ਲਿਖਿਆ ਹੋਇਆ ਸੀ, ਉਹ ਵੀ ਗੋਲਡਨ ਅੱਖਰਾਂ ਦੇ ਵਿੱਚ। ਸਰਦਾਰ ਸਾਹਿਬ ਨੇ ਸੋਚਿਆ ਕਿ ਇਹ ਤਾਂ ਮੁਸਲਮਾਨ ਸਨ ਤੇ ਇਹਨਾਂ ਦੇ ਘਰ ਮੂਲ ਮੰਤਰ ਦੀ ਲਿਖਤ ਦਾ ਕੀ ਕੰਮ ਹੈ। ਚਾਹ ਪੀਣ ਤੋਂ ਬਾਅਦ ਸਹਿੰਦਿਆਂ ਹੀ ਸਰਦਾਰ ਸਾਹਿਬ ਨੇ ਅਯੂਬ ਖਾਨ ਸਾਹਿਬ ਨੂੰ ਪੁੱਛ ਲਿਆ ਕਿ ਮਾਫ਼ ਕਰਿਓ, ਕਿ ਮੈਂ ਇਹ ਪੁੱਛ ਸਕਦਾ ਵਾਂ ਕਿ ਤੁਸੀਂ ਤਾਂ ਮੁਸਲਮਾਨ ਹੋ ਤੇ ਤੁਹਾਡੇ ਘਰ ਮੂਲ ਮੰਤਰ ਦੇ ਜਾਪ ਦੀ ਇਹ ਪੇਂਟਿੰਗ ਦਾ ਕੀ ਕੰਮ ਹੈ? ਤਾਂ ਮੁਹੰਮਦ ਅਯੂਬ ਖਾਨ ਨੇ ਆਪਣੀ ਇਹ ਸਾਰੀ ਕਹਾਣੀ ਸਰਦਾਰ ਸਾਹਿਬ ਨੂੰ ਦੱਸੀ ਕਿ ਕਿਸ ਤਰ੍ਹਾਂ ਬਚਪਨ ਵਿੱਚ ਜਦੋਂ ਉਹ ਸਕੂਲ ਜਾਇਆ ਕਰਦਾ ਸੀ, ਉਹ ਬਹੁਤ ਹੀ ਜ਼ਿਆਦਾ ਨਲਾਇਕ ਹੋਇਆ ਕਰਦਾ ਸੀ ਤੇ ਉਸ ਨੂੰ ਪੜ੍ਹਨ ਦੇ ਵਿੱਚ ਵੀ ਕੋਈ ਦਿਲਚਸਪੀ ਨਹੀਂ ਸੀ ਤੇ ਮਾਸਟਰ ਵੀ ਉਹਨਾਂ ਨੂੰ ਕੁੱਟਿਆ ਕਰਦੇ ਸਨ, ਪਰੰਤੂ ਘਰ ਦੇ ਧੱਕੇ ਨਾਲ ਉਹਨਾਂ ਨੂੰ ਸਕੂਲ ਭੇਜ ਦਿੰਦੇ ਸਨ। ਸਕੂਲ ਜਾਣ ਤੋਂ ਬਚਣ ਲਈ ਉਹਨਾਂ ਨੇ ਇੱਕ ਵਿਚਲਾ ਰਸਤਾ ਲੱਭ ਲਿਆ ਸੀ, ਕਿਉਂਕਿ ਸਕੂਲ ਜਾਂਦਿਆਂ ਸਮੇਂ ਰਸਤੇ ਵਿੱਚ ਇੱਕ ਗੁਰਦੁਆਰਾ ਪੈਂਦਾ ਸੀ ਤੇ ਇਹ ਕਿਸ ਤਰ੍ਹਾਂ ਮੈਂ ਘਰੋਂ ਸਕੂਲ ਲਈ ਹੀ ਜਾਂਦਾ ਤੇ ਗੁਰਦੁਆਰੇ ਵਿੱਚ ਜਾ ਕੇ ਇਹ ਛਿਪ ਜਾਂਦਾ। ਇਸ ਤਰ੍ਹਾਂ ਕਾਫੀ ਦਿਨ ਲੰਘ ਗਏ। ਇੱਕ ਦਿਨ ਮੈਨੂੰ ਉੱਥੇ ਦੇ ਇਹ ਗ੍ਰੰਥੀ ਨੇ ਇਹ ਦੇਖ ਲਿਆ ਤੇ ਇਹ ਫੜ ਕੇ ਗੁਰੂ ਸਾਹਿਬ ਦੇ ਇਹ ਸਾਹਮਣੇ ਲੈ ਗਿਆ। ਉਸਨੇ ਕਿਹਾ ਕਿ ਤੂੰ ਸਕੂਲ ਕਿਉਂ ਨਹੀਂ ਜਾਂਦਾ? ਮੈਂ ਆਪਣੀ ਸਾਰੀ ਇਹ ਗੱਲ ਗ੍ਰੰਥੀ ਸਿੰਘ ਨੂੰ ਦੱਸੀ ਕਿ ਮੈਂ ਤਾਂ ਬਹੁਤ ਨਲਾਇਕ ਹਾਂ, ਮੈਨੂੰ ਕੁਝ ਵੀ ਨਹੀਂ ਆਉਂਦਾ ਤੇ ਮੇਰੀ ਪੜ੍ਹਨ ਵਿੱਚ ਕੋਈ ਰੁਚੀ ਵੀ ਨਹੀਂ, ਪਰੰਤੂ ਮੇਰੇ ਘਰ ਦੇ ਮੈਨੂੰ ਧੱਕੇ ਨਾਲ ਸਕੂਲ ਭੇਜ ਦਿੰਦੇ ਸਨ। ਮੈਂ ਉਹਨਾਂ ਤੋਂ ਬਚਣ ਲਈ ਗੁਰਦੁਆਰਾ ਸਾਹਿਬ ਵਿੱਚ ਆ ਕੇ ਲੁਕ ਜਾਂਦਾ ਹਾਂ। ਗ੍ਰੰਥੀ ਸਿੰਘ ਨੇ ਅਯੂਬ ਖਾਨ ਨੂੰ ਉਹ ਫੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਇਹ ਬਿਠਾ ਦਿੱਤਾ ਅਤੇ ਕਿਹਾ ਕਿ ਜਿਸ ਤਰ੍ਹਾਂ ਮੈਂ ਬੋਲਾਂ, ਤੂੰ ਉਸੇ ਤਰ੍ਹਾਂ ਮੇਰੇ ਮਗਰ ਮਗਰ ਬੋਲੀਂ। ਗ੍ਰੰਥੀ ਸਿੰਘ ਨੇ 12-15 ਵਾਰ ਮੂਲ ਮੰਤਰ ਦਾ ਜਾਪ ਕੀਤਾ ਤੇ ਉਸੇ ਤਰ੍ਹਾਂ ਮੈਂ ਵੀ ਉਹਦੇ ਮਗਰ ਮਗਰ ਮੂਲ ਮੰਤਰ ਦਾ ਜਾਪ ਕੀਤਾ। 12-15 ਵਾਰ ਮੂਲ ਮੰਤਰ ਦਾ ਜਾਪ ਕਰਨ ਤੋਂ ਬਾਅਦ ਮੈਨੂੰ ਉਹ ਰਟ ਗਿਆ ਸੀ। ਮੈਂ ਹੁਣ ਉਸ ਨੂੰ ਉਹ ਜ਼ਬਾਨੀ ਪੜ੍ਹ ਸਕਦਾ ਸੀ ਤੇ ਮੈਨੂੰ ਉਹ ਗ੍ਰੰਥੀ ਸਿੰਘ ਨੇ ਕਿਹਾ ਕਿ ਤੂੰ ਇੱਦਾਂ ਕਰ, ਹੁਣ ਸਕੂਲ ਜਾ। ਪਰੰਤੂ ਮੈਂ ਗ੍ਰੰਥੀ ਸਿੰਘ ਨੂੰ ਕਿਹਾ ਕਿ ਮੈਂ ਕਾਫੀ ਦਿਨਾਂ ਤੋਂ ਸਕੂਲ ਨਹੀਂ ਜਾ ਰਿਹਾ, ਮੇਰੀ ਗੈਰ ਹਾਜ਼ਰੀ ਹੈ ਤੇ ਜੇ ਮੈਂ ਸਕੂਲ ਚਲਾ ਗਿਆ ਤਾਂ ਅਧਿਆਪਕ ਮੈਨੂੰ ਫੇਰ ਕੁੱਟਣਗੇ। ਗ੍ਰੰਥੀ ਸਿੰਘ ਨੇ ਕਿਹਾ ਕਿ ਨਹੀਂ, ਤੈਨੂੰ ਉਹ ਨਹੀਂ ਕੁੱਟਣਗੇ, ਤੂੰ ਸਕੂਲ ਚਲਾ ਜਾ। ਜਦੋਂ ਮੈਂ ਸਕੂਲ ਗਿਆ ਤਾਂ ਮੈਨੂੰ ਅਧਿਆਪਕ ਨੇ ਬੜੇ ਪਿਆਰ ਨਾਲ ਮੇਰੇ ਸਿਰ ਤੇ ਹੱਥ ਰੱਖਿਆ ਤੇ ਕਿਹਾ, "ਅਯੂਬ, ਕੀ ਹੋਇਆ? ਸਕੂਲ ਨਹੀਂ ਆਇਆ, ਕਿੰਨੇ ਦਿਨ ਹੋ ਗਏ? ਤੇਰੀ ਸਿਹਤ ਦੀ ਖੈਰੀਅਤ ਤਾਂ ਹੈ ਨਾ?" ਇੰਨੇ ਪਿਆਰ ਨਾਲ ਅਧਿਆਪਕ ਨੂੰ ਗੱਲ ਕਰਦਾ ਵੇਖ ਉਸ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੋ ਗਿਆ ਤੇ ਉਹ ਹੁਣ ਜਦੇ ਵੀ ਕੋਈ ਹੀ ਕੰਮ ਕਰਦਾ ਤਾਂ ਪਹਿਲਾਂ ਮੂਲ ਮੰਤਰ ਦਾ ਜਾਪ ਕਰ ਲੈਂਦਾ। ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਹੀ ਕੋਈ ਕੰਮ ਕਰਦਾ। ਅੱਗੇ ਚੱਲ ਕੇ ਇਹ ਉਹ ਕਾਲਜ ਲੈਵਲ ਵਿੱਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਮਿਲਟਰੀ ਵਿੱਚ, ਤੇ ਅੱਗੇ ਚੱਲ ਕੇ ਕਿਸ ਤਰ੍ਹਾਂ ਉਹ ਪਾਕਿਸਤਾਨ ਦਾ ਦੂਸਰਾ ਰਾਸ਼ਟਰਪਤੀ ਵੀ ਬਣ ਗਿਆ। ਇਹ ਗੱਲਾਂ ਝੂਠੀਆਂ ਨਹੀਂ ਜਾਂ ਆਪਣੇ ਮੂੰਹ ਤੋਂ ਕਹੀਆਂ ਹੋਈਆਂ ਨਹੀਂ। ਇਸ ਗੱਲ ਦੀ ਪੁਸ਼ਟੀ ਸਾਨੂੰ ਮੁਹੰਮਦ ਅਯੂਬ ਖਾਨ ਦੀ ਲਿਖੀ ਪੁਸਤਕ ਫਰੈਂਡਸ ਨੋਟ ਮਾਸਟਰ ਵਿੱਚ ਦੇਖਣ ਨੂੰ ਮਿਲਦੀ ਹੈ। ਵਧੇਰੇ ਜਾਣਕਾਰੀ ਲਈ Sikh World ਚੈਨਲ ਨੂੰ